ਬਰਾਬਰ ਦੀ ਭਾਜੀ ਆਹ ਕਰਾਉਂਦਾ ਬਹਿ ਜਾ ਬਹਿ ਜਾ ਖੇਡ ਮੈਦਾਨ ਦੇ ਅੰਦਰ। ਇਹ ਕੌਣ ਹੈ? ਇਹ ਸਾਫੂ ਵਾਲੀਆ ਲਾ ਤਗੜਾ ਜੱਫਾ। ਲੱਖੇ ਨੇ ਕਹਿੰਦੇ ਤਾੜੀ ਮਾਰ ਕੇ ਥਾਪੀ ਦੇ ਕੇ ਹੱਲਾਸ਼ੇਰੀ ਦਿੱਤੀ ਹੈ। ਥਾਪੀ ਐਂ ਦਿੱਤੀ ਆ ਜਿਵੇਂ ਸਿਆਣੀ ਬੁੜੀ ਮੱਝ ਚੋ ਕੇ ਦਿੰਦੀ ਹੁੰਦੀ ਹੈ ਵੀ ਜਿਉਂਦਾ ਰਹਿ, ਵਸਦਾ ਰਹਿ। ਮੁੰਡੇ ਨੇ ਬਹਿ ਜਾ ਬਹਿ ਜਾ ਕਰਵਾਤੀ ਹੈ। ਰੇਡ ਬੁਲਟ ਦੀ ਤੇ ਸ਼ਿਵ ਗੱਲ ਕਰਦਾ।
ਲਓ ਬੁਲਟ ਨੇ ਪਰਤੇ ਥਾਪੀ ਲਾਤੀ ਹੈ ਥੋੜੀ ਕੁ ਭਾਜੀ ਸ਼ਾਰਪ ਕੱਟ ਕਰੀ ਸਾਊਂਡ ਗੋਲਡੀ ਵਾਲਿਆ, ਬਾਹਲੀ ਕੰਨਾਂ 'ਚ ਆਵਾਜ਼ ਵੱਜਦੀ ਆ, ਸੋਹਣਿਆ ਸੈੱਟ ਕਰ ਲੈ। ਬੜੀ ਪਿਆਰੀ ਸਾਊਂਡ ਗੋਲਡੀ ਦਾ ਨਾਮ ਵੱਡਾ। ਉਹ ਗਰਾਊਂਡ ਦੇ ਵਿੱਚ ਕਹਿੰਦੇ ਲਾਲ ਨਿੱਕਰਾਂ ਵਾਲੇ ਪੰਜ ਖਿਡਾਰੀ ਖੇਡਦੇ ਆ, ਕੱਲੀ ਜਿੰਦ ਤੇ ਮਲਾਜੇਦਾਰ ਵਾਲੇ। ਮੈਂ ਕਿਹਦਾ ਕਿਹਦਾ ਮਾਣ ਰੱਖ ਲਾਂ। ਫੈਸਲਾ ਕਿ ਨੰਬਰ ਰੇਡਰ ਦਾ, ਬੁਲਟ ਨੰਬਰ ਆਪਣੀ ਟੀਮ ਨੂੰ ਜੋੜ ਚੁੱਕਿਆ ਹੈ। ਚੱਲ ਵੀ ਗੱਭਰੂਆ ਪਾ ਕਬੱਡੀ, ਨਿੱਕੀ ਉਮਰ ਹੈ, ਵੱਡਾ ਹੌਸਲਾ ਹੈ। ਕਬੱਡੀ ਹੈ ਹੀ ਕਹਿੰਦੇ ਮਰਦਾਂ ਦੀ ਖੇਡ ਹੈ, ਕਬੱਡੀ ਹੈ ਹੀ ਵੱਡੇ ਜਿਗਰੇ ਦੀ ਆ। ਉਹ ਸਾਹਮਣੇ ਪਾਸੇ ਜਿਗਰੇ ਨਾਲ ਕਬੱਡੀ ਪਾ ਰਿਹਾ ਹੈ। ਆ ਵੀ ਜਾਫੀ ਸਿਰੇ ਦਾ ਬੂਟਾ ਜੀ, ਕਰੇ ਜਾਫੀ ਦੇ ਚਰਚੇ।
ਆ ਕਹਿੰਦੇ ਲੱਖਾ ਸਾਫੂ ਵਾਲੀਆ ਕਰਾਉਂਦਾ ਬਹਿ ਜਾ ਬਹਿ ਜਾ ਮੇਰੇ ਮਿੱਤਰੋ, ਲੱਗ ਗਿਆ ਜੱਫਾ। ਉਹ ਤਾੜੀਆਂ ਮਾਰਦੇ ਇੱਕ ਵਾਰੀ, ਬੱਲੇ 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 ਬੱਲੇ। ਆ ਭੱਟੀ ਵਾਲੇ ਪਿੰਡ ਵਿੱਚ ਕਮਾਲ, ਪਰ ਲੱਖਿਆ ਇੱਥੋਂ ਬੰਦਾ ਭਜਾਤਾ, ਇੱਥੋਂ ਬੰਦਾ ਆ ਪ੍ਰਥਮ ਕਹਿੰਦੇ ਨੌਜਵਾਨ ਗੱਭਰੂ ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਖੇਡ ਮੈਦਾਨ ਵਿੱਚ ਦੁੱਲਾ, ਇਹਦਾ ਗੱਗੂ ਬੁਆ ਪਿੰਡ ਹੈ। ਸਾਊਂਡ ਵਾਲਿਆ ਗੱਲ ਵੀ ਨਹੀਂ ਬਣਦੀ ਭਰਾ ਬਣ ਕੇ ਬੜਾ ਗੋਲ ਦੀ ਸਾਊਂਡ। ਆਹ ਚੋਟੀ ਦਾ ਮੈਚ ਚੱਲਦਾ ਹਜੇ ਤਾਂ ਪਹਿਲਾ, ਇਸ ਤੋਂ ਬਾਅਦ ਦੂਜਾ, ਫਿਰ ਦੋ ਫਾਈਨਲ ਖੇਡੇ ਜਾਣੇ ਆ। ਐਨ ਗੱਲਾਂ ਟਿਕਾਣੇ ਲੱਗਣਗੀਆਂ। ਤੇਰੇ ਹੱਥਾਂ ਵਿੱਚ ਬੜਾ ਕੁਝ ਹੈ ਭਰਾ ਬਣ ਕੇ। ਆਹ ਟੱਕਰ ਸਿਰੇ ਦੀ ਹੈ, ਸਾਂਵਲਾ ਜਿਹਾ ਰੰਗ ਹੈ। ਇਹ ਸ਼ਹੀਦ ਬਾਬਾ ਵੀਰ ਸਿੰਘ ਦੀ ਧਰਤੀ, ਕਹਿੰਦੇ ਗੱਗੂ ਬੁਆ ਪਿੰਡ। ਇਹ ਨੌਜਵਾਨ ਦੁੱਲਾ ਕਮਾਲ ਦਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਇਧਰ ਕਹਿੰਦੇ ਚੋਬਰ, ਇਹਨੂੰ ਦੁਨੀਆ ਪਿਆਰ ਨਾਲ ਰੈਂਬੋ ਰੈਂਬੋ ਆਂਹਦੇ ਆ। ਇਹ ਰੈਂਬੋ ਹੈ ਕਿ ਕਹਿੰਦੇ ਹਾਕਮ ਵਾਲੀਆ ਜੱਗੂ ਹੈ, ਉਹਨੂੰ ਵੀ ਦੁਨੀਆ ਪਿਆਰ ਨਾਲ ਰੈਂਬੋ ਰੈਂਬੋ ਆਂਹਦੇ ਆ। ਇਹ ਕਹਿੰਦੇ ਖੀਰਾ ਵਾਲੀਆ ਰੈਂਬੋ ਹੈ। ਬੁਲਟ ਵੀ ਕਹਿੰਦੇ ਦੁਨੀਆ ਦਾ ਵੱਡਾ ਮੱਲ ਹੈ। ਇਧਰਲੇ ਬੰਨੇ ਸਿਰੇ ਦਾ ਮੈਚ, ਚੋਟੀ ਦੀ ਟੱਕਰ, ਬਾਊ ਔਲਖ ਬੈਠਾ ਹੈ। ਆਪ ਤਗੜਾ ਖੇਡਿਆ, ਖਿਡਾਰੀ ਤਗੜੇ ਦਿੱਤੇ ਕਬੱਡੀ ਨੂੰ। ਰਿੰਕੂ ਪਟਵਾਰੀ ਆਪ ਤਗੜਾ ਖੇਡਿਆ ਤੇ ਕਈ ਖਿਡਾਰੀ ਉਹਨਾਂ ਨੇ ਖੇਡ ਕਬੱਡੀ ਨੂੰ ਦਿੱਤੇ ਆ। ਲਾਭ ਆ ਗਿਆ ਸ਼ਿਵ ਕਰ ਗੱਲ।
ਲਓ ਲਵ ਅਗਲੀ ਕਬੱਡੀ ਪਾਉਣ ਦੀ ਵਧਿਆ ਹੋਇਆ ਹੈ। ਮਾਂ ਬਾਪ ਤੇ ਕਹਿੰਦੇ ਪੂਰਾ ਨਾਂ ਲੈਂਦੇ ਐ ਲਵਪ੍ਰੀਤ ਸਿੰਘ ਮੇਰੇ ਵੀਰੋ, ਕਿਉਂਕਿ ਇਹਦੇ ਪਿਤਾ ਜੀ ਜਥੇਦਾਰ ਨੇ ਸਰਦਾਰ ਤਰਸੇਮ ਸਿੰਘ ਜੀ ਦੋਧੀ ਸਾਹਿਬ, ਉਹਨਾਂ ਨੇ ਪੁੱਤ ਪਾਲਿਆ ਤੇ ਪੁੱਤ ਵੀ ਕਹਿੰਦੇ ਐ ਸਾਹਣ ਜਿੱਦਾਂ ਮੇਰੇ ਵੀਰੋ, ਪੁੱਤ ਵੀ ਉੱਚਾ ਲੰਮਾ ਗੱਭਰੂ ਹੈ। ਆਹ ਵੇਖੋ ਲਵ ਬੱਲੇਰ ਰੇਡ ਪਾ ਕੇ ਨੰਬਰ ਦਾ ਵਾਧਾ ਕਰ ਚੁੱਕਿਆ ਹੈ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਪੰਡਤ ਆ ਗਿਆ ਹੈ। ਪੰਡਤ ਨੇ ਕਹਿੰਦੇ ਛਾਤੀ ਉੱਤੇ ਪੰਜਾਬ ਬਣਾਇਆ ਹੋਇਆ ਹੈ ਤੇ ਹੱਥ ਦੇ ਉੱਤੇ ਸ਼ੇਰ ਦਹਾੜਦਾ ਪਿਆ ਹੈ। ਹਲਕੀ ਜਿਹੀ ਪੱਟ ਤੋਂ ਨਿੱਕਰ ਤਾਂਹ ਨੂੰ ਕੀਤੀ ਹੈ। ਕੋਚ ਦਲਵੀਰ ਸਿੰਘ ਦੀਰੇ ਦਾ ਚੇਲਾ ਕਬੱਡੀ ਪਾ ਰਿਹਾ ਹੈ ਤੇ ਫੈਸਲਾ ਦਿਲਬਾਗ ਸਿੰਘ ਘਰਿਆਲਾ ਸਾਹਿਬ ਕਰਦੇ ਹੈ ਕਿ ਡਬਲ ਟੱਚ ਨੰਬਰ ਰੇਡਰ ਦਾ ਤੇ ਨਾ ਬੈਟ ਨਾ ਬੱਲਾ, ਸਾਡੀ ਖੇਡ ਕੱਲੇ ਨੂੰ ਕੱਲਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਗੱਭਰੂ ਉਹ ਸਾਫੂ ਵਾਲੀ ਆ ਫੇਰ ਆ ਮੇਰੇ ਪੰਜਾਬੀ ਵੀਡੀਓ ਵੱਡਾ ਮੱਲ।
ਹੋਰ ਸਾਫੂ ਵਾਲੀਆ ਕਹਿੰਦੇ ਕਬੱਡੀ ਪਾ ਰਿਹਾ। ਚਾਰ ਨੇ, ਚਾਰੇ ਦੇ ਚਾਰੇ ਤਿਆਰ ਹੈ। ਇਹ ਕਹਿੰਦੇ ਘਰਿਆਲੇ ਦੀ ਖੇਡ ਕਲੱਬ ਹੈ। ਇਹ ਦੇਸਾਂ ਵਾਲਾ ਜਾਮਾ ਲਾਊ ਜੱਫਾ ਕਹਿੰਦੇ ਮੁੰਡਾ ਕਪੂਰਥਲੀਆ।
ਕਹਿੰਦੇ ਸੁਲਤਾਨਪੁਰ ਲੋਧੀ ਦੇ ਪੈਰਾਂ ਦੇ ਵਿੱਚ ਵਸਿਆ ਪਿੰਡ ਆ ਮੇਰੇ ਮਿੱਤਰੋ ਦੇਸਲ, ਔਰ ਲਾਗੇ ਕਹਿੰਦੇ ਜਿੰਦਰ ਵਰਕ ਦਾ ਪਿੰਡ ਹੈ ਸੈਫਲਾਬਾਦ, ਲਾਗੇ ਤਲਵੰਡੀ ਚੌਧਰੀਆਂ, ਲਾਗੇ ਖੀਰਾ ਵਾਲੀ ਪਿੰਡ, ਉੱਚਾ ਬੋਹੜ ਵਾਲਾ ਨਗਰ ਵੱਡੇ ਪੱਧਰ ਤੇ ਮਾਣੇ ਜਾਂਦੇ ਆ। ਇਹਦਾ ਮਹਿਸਮਪੁਰ ਪਿੰਡ ਹੈ, ਇਹ ਵੀ ਕਹਿੰਦੇ ਪੰਜਾਬ ਪੁਲਿਸ ਤੇ ਜੌਬ ਕਰਦਾ ਹੈ ਤੇ ਕਬੱਡੀ ਦਾ ਵੀ ਬੜਾ ਵਧੀਆ ਖਿਡਾਰੀ ਆ ਮੇਰੇ ਮਿੱਤਰੋ। ਮਹਿਸਮਪੁਰੀਆ ਪੰਮਾ ਕਬੱਡੀ ਪਾ ਰਿਹਾ ਹੈ। ਚਾਰ ਕਹਿੰਦੇ ਤਿਆਰ ਨੇ। ਸ਼ਹੀਦ ਬਾਬਾ ਦੀਪ ਸਿੰਘ ਦੀ ਕਬੱਡੀ ਖੇਡ ਕਲੱਬ ਹੈ। ਆ ਮੱਤੇ ਵਾਲਾ ਗਗਨ ਨਹੀਂ ਜੱਫਾ ਲਾ ਸਕਿਆ। ਜਿਹੜਾ ਤੀਰ ਨਿਸ਼ਾਨੇ ਖੁੰਝੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਬਾਹਰ। ਆਏ ਕਹਿੰਦੇ ਕਟੋਰੇ ਪਿੰਡ ਵਾਲਾ ਰਾਜੂ, ਚੜ੍ਹਦੀ ਜਵਾਨੀ ਮੁੱਛ ਫੁੱਟ ਗੱਭਰੂ, ਪਾ ਪਾ ਕੇ ਰੇਡਾਂ ਲੈਂਦਾ ਮੇਲਾ ਲੁੱਟ ਗੱਭਰੂ। ਰੇਡਾਂ ਵੀ ਵੱਡੀਆਂ, ਜੱਫੇ ਵੀ ਵੱਡੇ ਤੇ ਕੱਪ ਵੀ ਵੱਡਾ ਤੇ ਪ੍ਰਬੰਧ ਵੀ ਕਹਿੰਦੇ ਭੱਟੀ ਵਾਲੇ ਨਗਰ ਦੇ ਬਹੁਤ ਵੱਡੇ ਆ। ਸ਼ਿਵ ਰੇਡ ਪੈ ਗਈ ਤੇ ਕਰ ਗੱਲ।
ਲਓ ਰੇਡ ਪ੍ਰਥਮ ਪਾ ਰਿਹਾ ਮੇਰੇ ਵੀਰੋ। ਸਾਊਂਡ ਵਾਲਿਆ ਵੇਖ, ਥੋੜੀ ਕੁ ਸ਼ਾਰਪ ਘੱਟ ਹੈ ਸੋਹਣਿਆ, ਬੜੀ ਪਿਆਰੀ ਸਾਊਂਡ ਆ ਜਿਹੜੀ, ਆਵਾਜ਼ ਜਿਹੜੀ ਐ ਬਰਾਬਰ ਦੀ ਕਰਦੇ ਵੀਰਿਆ। ਉਹ ਕਬੱਡੀ ਪਾਉਣ ਦੇ ਵਾਸਤੇ ਪ੍ਰਥਮ ਆ ਇਹਦਾ ਕਹਿੰਦੇ ਮੇਰੇ ਵੀਰੋ ਦੇਸਰ ਪਿੰਡ ਹੈ, ਪਰ ਖੇਡਦਾ ਖੀਰਾ ਵਾਲੀ। ਉਹ ਸਾਹਮਣੇ ਪਾਸੇ ਇਹ ਨੌਜਵਾਨ ਪ੍ਰਥਮ ਹੈ, ਬੜੀਆਂ ਟੌਪ ਦੀਆਂ ਰੇਡਾਂ ਪਾ ਰਿਹਾ ਹੈ। ਦੋ ਰੇਡਾਂ ਪਾਈਆਂ ਤੇ ਦੋਵੇਂ ਹੀ ਕਹਿੰਦੇ ਟੌਪ ਦੇ ਨੰਬਰ ਲਏ ਆ ਬੱਬਰ ਸ਼ੇਰ ਨੇ। ਰੇਡ ਪਾ ਕੇ ਨੰਬਰ ਦਾ ਵਾਧਾ ਕਰ ਚੁੱਕਿਆ ਹੈ। ਰਾਜੂ ਕਟੋਰੇ ਵਾਲਾ ਖੇਡ ਰਿਹਾ ਹੈ ਤੇ ਇੱਕ ਚੌੜੇ ਮੰਦਰੇ ਵਾਲਾ ਰਾਜੂ ਭਲਵਾਨ ਜਿਹੜਾ ਹੈ ਯੂਰਪ ਦੇ ਕਹਿੰਦੇ ਮੇਰੇ ਵੀਰੋ ਪੋਲੈਂਡ ਦੇ ਵਿੱਚ ਵਸਦਾ ਸਾਡਾ ਵੀਰ ਰਿੰਕੂ ਤੇ ਬਾਊ ਉਰਫ ਜੀ ਦਾ ਬਹੁਤ ਸਤਿਕਾਰ ਕਰਦਾ ਹੈ। ਉਹ ਵੀ ਬਾਊ ਮੇਰੇ ਵੀਰੋ ਲਾਈਵ ਦੇਖ ਰਿਹਾ ਹੋਊਗਾ। ਰਾਜੂ ਭਲਵਾਨ ਯੂਰਪ ਵਾਲਾ ਆ ਹੈ, ਯੂਰਪ ਖੇਡਣ ਵਾਲਾ ਜਾਮਾ ਦੇਸਰਾਂ ਵਾਲਾ। ਬੁਲਟ ਦੀ ਕਬੱਡੀ ਉੱਤੇ ਜਾਮੇ ਦੀ ਟਰਾਈ ਮੱਚ ਗਈ, ਦੁਹਾਈ ਮੁਕਾਬਲਾ ਮੁਕਾਬਲਾ।
ਆਓ ਚੋਟੀ ਦਾ ਮੈਚ ਕਹਿੰਦੇ ਕੁੰਡੀਆਂ ਦੇ ਸਿੰਘ ਸਾਨਾ ਵਾਲਾ ਢੇਰ ਮੋੜ ਲਿਆ ਢੇਰੀਆਂ ਤੋਂ, ਮੋੜ ਲਿਆ ਢੇਰੀਆਂ ਤੋਂ। ਉਹ ਤਾੜੀਆਂ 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 ਤਾੜੀਆਂ, ਸਰਾ ਸਰਾ ਨੰਬਰ ਵੀ ਲੈ ਲਿਆ ਮੁੰਡਾ। ਵੇਖੋ ਯਾਰ, ਨੰਬਰ ਤਾਂ ਲੈ ਗਿਆ ਪਰ ਕਲੱਚ ਪਲੇਟਾਂ ਦਾ ਧੂੰਆਂ ਨਿਕਲ ਗਿਆ। ਇੰਨਾ ਜ਼ੋਰ ਲੱਗਾ, ਇੰਨਾ ਜ਼ੋਰ ਲੱਗਾ। ਪਟਵਾਰੀਆਂ ਲੱਗੇ ਵੀ ਕਿਉਂ ਨਾ, ਭੱਟੀ ਵਾਲ ਦਾ ਮੇਲਾ ਹੋਵੇ ਤੇ ਜ਼ੋਰ ਨਾ ਲੱਗੇ, ਇਹ ਹੋ ਨਹੀਂ ਸਕਦਾ। ਐਨ ਸਿਰੇ ਦਾ ਮੈਚ ਹੈ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰੀ ਕਰ ਲੈਣਾ। ਮੁੰਡੇ ਦੋਵੇਂ ਪਾਸੇ ਟੌਪ ਦੇ ਆ। ਡੀਪੀ ਸਾਹਿਬ ਦੀ ਟੀਮ ਵੀ ਕਹਿੰਦੇ ਟੌਪ ਦੀ ਆ ਤੇ ਕਲਸੀ ਦੀ ਟੀਮ ਵੀ ਕਹਿੰਦੇ ਐਨ ਚੋਟੀ ਦੀ ਬਣੀ ਹੋਈ ਆ।
ਸਿਰੇ ਦੀਆਂ ਟੀਮਾਂ ਖੇਡ ਰਹੀਆਂ ਨੇ ਮੇਰੇ ਵੀਰੋ, ਚੋਟੀ ਦੀਆਂ ਟੀਮਾਂ ਖੇਡ ਰਹੀਆਂ ਨੇ ਤੇ ਚੋਟੀ ਦੇ ਮੱਲ, ਚੋਟੀ ਦੇ ਪਲੇਅਰ ਖੇਡਦੇ ਨੇ ਮੇਰੇ ਵੀਰੋ, ਚੋਟੀ ਦੇ ਨਾਲ ਚੋਟੀ ਦੇ ਖੇਡਦੇ ਨੇ। ਅੱਜ ਭੱਟੀ ਵਾਲ ਪਿੰਡ ਪਟਾਕੇ ਪੈਂਦੇ ਨੇ। ਬਾਬਾ ਨਾਮਦੇਵ ਜੀ ਦੀ ਉਹ ਧਰਤੀ ਹੈ ਜਿਸ ਧਰਤੀ ਤੇ ਬਾਬਾ ਨਾਮਦੇਵ ਜੀ ਨੇ ਜ਼ਿੰਦਗੀ ਦੇ ਐਂਡ ਵਿੱਚ ਅਠਾਰਾਂ ਸਾਲ ਤਪੱਸਿਆ ਕੀਤੀ ਹੈ। ਅੱਜ ਭੱਟੀ ਵਾਲ ਪਿੰਡ ਵਿੱਚ ਆ ਜਾਫੀ ਵੀ ਆਇਆ ਹੋਇਆ ਹੈ।
ਆ ਜਾਫੀ ਵੀ ਆਇਆ। ਉਧਰਲੇ ਬੰਨੇ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਸਤਿਕਾਰਯੋਗ ਸ਼ਖਸੀਅਤ ਇਸ ਇਲਾਕੇ ਦੀ, ਸਾਡੇ ਬਹੁਤ ਸਤਿਕਾਰਯੋਗ ਰਾਜਨਵੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪੁੱਜੇ ਆ। ਮੈਂ ਉਹਨਾਂ ਦਾ ਸਾਰੇ ਨਗਰ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ, ਧੰਨਵਾਦ। ਸਤਿਕਾਰ ਦੇ ਯੋਗ ਸ਼ਖਸੀਅਤ, ਜੋ ਸਤਿਕਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਨੇ ਕਬੱਡੀ ਨੂੰ ਦਿੱਤਾ ਹੈ। ਜੇ ਵਰਲਡ ਕੱਪ ਹੋਏ ਤੇ ਕਬੱਡੀ ਕਰੋੜਾਂ ਦੇ ਵਿੱਚ ਗਈ ਹੈ, ਲੱਖਾਂ ਤੋਂ ਕਰੋੜਾਂ ਦੇ ਵਿੱਚ, ਕਹਿੰਦੇ ਕੱਖਾਂ ਤੋਂ ਲੱਖਾਂ ਦੀ ਤੇ ਲੱਖਾਂ ਤੋਂ ਕਰੋੜਾਂ ਦੀ ਇਹ ਖੇਡ ਬਣੀ ਹੈ। ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਅਕਾਲੀ ਸਰਕਾਰ ਨੇ ਬਹੁਤ ਵੱਡਾ ਮਾਣ ਬਖਸ਼ਿਆ ਹੈ। ਔਰ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜੋ ਦੁਨੀਆ ਵਿੱਚ ਕੋਈ ਚੰਗੇ ਕੰਮ ਕਰਦੇ ਆ ਵਿਕਰਮ ਸੰਦੀਪ, ਉਹਨਾਂ ਦੀਆਂ ਗੱਲਾਂ ਨੂੰ ਜੋ ਰਿਕਾਰਡ ਬਣਦੇ ਆ, ਉਹਨਾਂ ਦੇ ਇਤਿਹਾਸ ਰਚੇ ਜਾਂਦੇ ਆ, ਉਹਨਾਂ ਨੂੰ ਯਾਦ ਕੀਤਾ ਜਾਂਦਾ ਵੀ ਆਹ ਕੰਮ ਆਹ ਇਨਸਾਨ ਨੇ ਕੀਤਾ। ਵੱਡੇ ਪੱਧਰ ਤੇ ਵੱਡਾ ਧੰਨਵਾਦ। ਅੱਜ ਦਾ ਮੇਲਾ ਬੜਾ ਚੋਟੀ ਦਾ। ਆਓ ਸਾਹਮਣੇ ਕਹਿੰਦੇ ਲਵ ਹੈ ਬਲੇਰਾਂ ਵਾਲਾ, ਲਵ ਹੈ ਬਲੇਰਾਂ ਵਾਲਾ, ਆਹ ਜੱਫਾ ਕਹਿੰਦੇ ਬੱਬਰ ਸ਼ੇਰਾਂ ਵਾਲਾ, ਆਹ ਜੱਫਾ ਬੱਬਰ ਸ਼ੇਰਾਂ ਵਾਲਾ, ਬਾਜ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਸ਼ਿਵ ਮੈਸਮਪੁਰੀਆ।
ਪੰਮਾ ਆ ਗਿਆ, ਪਰਮਜੀਤ ਪੰਮਾ ਰੇਡ ਤੇ ਆ ਮੇਰੇ ਵੀਰੋ। ਹੋ ਕਲੱਬ ਭਲਾਣੇ ਵਾਲੇ ਨੇ ਜੱਫਾ ਲਾਇਆ।
ਆਓ ਵੱਡਾ ਸਾਰਾ ਸੜਕ ਤੇ ਇੱਕ ਕਾਫਲਾ ਤੁਰਿਆ ਹੋਇਆ, ਉਹ ਕਹਿੰਦੇ ਭਰਾ।